ਹਲੇ ਵੀ ਬੁਖਾਰ ਆ, ਇੱਕ ਸੌ ਦੋ ਬੁਖਾਰ ਹੋਇਆ ਪਿਆ ਜਵਾਕੜੀ ਨੂੰ। ਸੌ ਜਾ ਪੁੱਤ, ਕੋਈ ਨਾ ਠੀਕ ਹੋ ਜਾਏਗਾ, ਤੈਨੂੰ ਡਾਕਟਰ ਦੇ ਲੈ ਕੇ ਚੱਲਾਂਗੇ, ਦਵਾਈ ਦੇ ਦੂ। ਮੇਰਾ ਪੁੱਤ ਤਾਂ ਖੇਡੂਗਾ, ਖੇਡੂਗਾ ਨਾ ਮੇਰਾ ਪੁੱਤ ਤਾਂ ਭੱਜਿਆ ਫਿਰੂਗਾ, ਇੰਨਾ ਸਿਆਣਾ ਪੁੱਤ ਆ ਮੇਰਾ ਤਾਂ। ਆਓ ਨਜ਼ਰ ਲੱਗ ਗਈ ਲੋਕਾਂ ਦੀ ਮੇਰੇ ਕਾਕੇ ਨੂੰ। ਕੋਈ ਨਾ ਪੁੱਤ, ਠੀਕ ਹੋ ਜਾਏਗਾ, ਸੌਂ ਜਾ ਸੌਂ ਜਾ। ਓ ਮੇਰੀ ਬਾਹਲੀ ਸਿਆਣੀ ਧੀ ਆ, ਮੇਰਾ ਭਾਲੂ ਜਿਹਾ ਪੁੱਤ ਹੈ ਤਾਂ। ਹੂੰ ਸੌਂ ਜਾ ਪੁੱਤ, ਸੌਂ ਜਾ। ਹੂੰ ਦਵਾਈਆਂ ਦਾ ਨਸ਼ਾ ਹੋਇਆ ਪਿਆ। ਦੇਖਦੀ ਹਾਂ ਪਤਾ ਨਹੀਂ ਕਦੋਂ ਕੁ ਆਉਣਗੇ, ਕਦੋਂ ਦੀ ਉਡੀਕੀ ਜਾਂਦੀ ਹਾਂ। ਜੇ ਆਉਣ ਤਾਂ ਜਵਾਕੜੀ ਨੂੰ ਦਵਾਈ ਦਵਾਈਏ। ਹੁਣ ਇਹ ਤਾਂ ਦਵਾਈਆਂ ਦੇ ਨਸ਼ੇ ਕਰਕੇ ਸੌਂ ਗਈ, ਇਹਦਾ ਕੀ ਆ ਵਿਚਾਰੀ ਦਾ, ਇਹਨੂੰ ਕੀ ਪਤਾ। ਮੈਨੂੰ ਲੱਗਦਾ ਤਕਲੀਫ 'ਚ ਆ ਕੁੜੀ। ਕਰਦੀ ਹਾਂ ਉਹਦੇ ਨਾਲ ਗੱਲ, ਹਜੇ ਆਇਆ ਹੀ ਨਹੀਂ ਹੈਗਾ, ਫੋਨ ਵੀ ਲੈ ਘਰੇ ਛੱਡ ਗਿਆ।
ਇੱਕ ਹੀ ਮੈਨੂੰ ਲੱਗਦਾ ਦੂਜੀ ਇਹਦੇ ਪੈਸੇ ਫੇਰ ਆਪਣੇ ਕੰਨੀ ਵਧਣਗੇ।
ਕੀ ਕਰੀ ਜਾਂਦੇ ਹੋ ਤੁਸੀਂ?
ਕੁਛ ਨਹੀਂ, ਮੈਂ ਤਾਂ ਡੈਰੀ ਦਾ ਹਿਸਾਬ ਕਰਦਾ ਸੀ, ਦੋ ਤਿੰਨ ਦਸੀਆਂ ਦੇ ਪੈਸੇ ਹੋਏ ਪਏ ਸੀਗੇ।
ਤੁਸੀਂ ਕਦੋਂ ਕਰ ਗਏ, ਮੈਨੂੰ ਪਤਾ ਹੀ ਨਹੀਂ ਲੱਗਿਆ।
ਮੈਨੂੰ ਹੋ ਗਿਆ ਵੀਹ ਪੱਚੀ ਮਿੰਟ ਆਏ ਨੂੰ। ਕਿਉਂ,
ਲੈ ਕੁੜੀ ਬਿਮਾਰ ਪਈ ਆ, ਮੈਂ ਤਾਂ ਐਂ ਕਹਿੰਦੀ ਸੀ ਉਹਨੂੰ ਦਵਾਈ ਦਵਾ ਲਿਆਉਂਦੇ ਆਪਾਂ।
ਹਜੇ ਲੋਟ ਨਹੀਂ ਹੈਗਾ ਉਹਦਾ ਬੁਖਾਰ?
ਨਹੀਂ ਨਹੀਂ, ਹੁਣ ਦੇਖ ਕੇ ਆਈ ਸੀ, ਇੱਕ ਸੌ ਦੋ ਹੋਇਆ ਪਿਆ ਗਾ।
ਤੂੰ ਐਂ ਕਰ, ਆਪਣੇ ਨਾ ਪੈਰਾਸੀਟਾਮੋਲ ਦੀਆਂ ਪਈਆਂ ਨੇ ਉਹ ਡਰੋਪ ਬਾਈਆਂ ਜਵਾਕਾਂ ਵਾਲੀਆਂ, ਉਹ ਦੇ ਦੇ।
ਉਹੀ ਦਿੱਤੀ ਸੀ, ਹੁਣ ਉਹਨੂੰ ਲੂਜ ਮੋਸ਼ਨ ਲੱਗੀਆਂ ਹੋਈਆਂ ਨੇ, ਉਹ ਇੰਨੀ ਔਖੀ ਉਹ ਦੰਦੀਆਂ ਕੱਢਦੀ ਆ ਵਿਚਾਰੀ ਨੂੰ, ਬੁਖਾਰ ਇੰਨਾ ਤੇਜ਼ ਆ। ਹੁਣ ਮੈਂ ਦਵਾਈ ਤੇ ਦਵਾਈ ਸਿੱਟੀ ਜਾਵਾਂ, ਫਿਰ ਉਹ ਵੱਧ ਔਖੀ ਨਹੀਂ ਹੋਊਗੀ?
ਉਹ ਤਾਂ ਮੈਨੂੰ ਵੀ ਪਤਾ, ਫਿਰ ਹੁਣ ਮੈਂ ਕੀ ਕਰਾਂ? ਹੁਣ ਸਤਾਈ ਸੌ ਦਾ ਮੈਂ ਬਿੱਲ ਦਾ ਭਰ ਕੇ ਆਇਆ, ਨਾਲੇ ਤੇਰ੍ਹਵਾਂ ਮਹੀਨਾ ਚੱਲਦਾ, ਪੈਸੇ ਮੰਗੇ ਨਹੀਂ ਮਿਲਦੇ।
ਹੁਣ ਤੁਸੀਂ ਆਪ ਹੀ ਸੋਚ ਲਓ, ਹੁਣ ਜਵਾਕੜੀ ਪਿੱਛੇ ਕੀ ਹੈ ਨਾ ਰਿਸਕ ਲੈਣਾ ਗਾ।
ਉਹ ਪਿੰਡੋਂ ਦਵਾ ਲਿਆ ਕਿਸੇ ਡਾਕਟਰ ਤੋਂ ਉਧਾਰ।
ਪਿੰਡ ਵਾਲੇ ਡਾਕਟਰ ਦੀ ਲੱਗਦੀ ਨਹੀਂ, ਅੱਗੇ ਵੀ ਵੀਹ ਵਾਰ ਫਿਰੇ ਆਪਾਂ, ਇਹ ਕਿਹੜਾ ਪਹਿਲੀ ਵਾਰ ਵੀ ਹੈ ਨਾ। ਪਹਿਲਾਂ ਪਿੰਡ ਭੱਜ ਲੈਂਦੇ ਹਾਂ, ਫਿਰ ਆਖਰ ਨੂੰ ਲਾਸਟ ਤੇ ਸ਼ਹਿਰ ਜਾਣਾ ਪੈਂਦਾ।
ਕੋਈ ਨਾ, ਫਿਰ ਕਰ ਲੈਂਦੇ ਕੋਈ ਹੱਲ ਇੱਕ ਦੋ ਦਿਨਾਂ 'ਚ।
ਲੈ ਬੁਖਾਰ ਤਾਂ ਅੱਜ ਆ ਕੁੜੀ ਨੂੰ, ਇੱਕ ਦੋ ਦਿਨ ਤੇਰੇ ਕਦੋਂ ਕੁ ਆਉਣਗੇ, ਮੈਨੂੰ ਨਹੀਂ ਸਮਝ ਆਉਂਦੀ। ਤੂੰ ਕਿਸੇ ਆਪਣੇ ਯਾਰ ਮਿੱਤਰ ਤੋਂ ਮੰਗ ਲਾ।
ਚੱਲ ਤੂੰ ਐਂ ਕਰ, ਤੂੰ ਨਾਲੇ ਤਾਂ ਤੂੰ ਆਪ ਤਿਆਰ ਹੋ ਜਾ, ਨਾਲੇ ਕੁੜੀ ਨੂੰ ਕਰ। ਚੱਲ ਮੈਂ ਪੁੱਛਦਾ ਕਿਸੇ ਤੋਂ ਪੈਸੇ।
ਹਾਂ ਤੁਸੀਂ ਪੁੱਛੋ, ਕਿਉਂਕਿ ਉਹਨੂੰ ਤਾਂ ਜਵਾਕੜੀ ਔਖੀ ਬਹੁਤ ਆ।
ਕੋਈ ਨਾ, ਫਿਰ ਹੁਣ ਜਵਾਕ ਨੂੰ ਤਾਂ ਦਵਾਈ ਦਵਾਉਣੀ ਪਊ। ਚੱਲ ਮੈਂ, ਤੂੰ ਤਿਆਰ ਹੋ ਜਾ ਚੰਗਾ, ਨਾਲੇ ਕੋਈ ਗੱਲ ਆ ਗਿਆ ਵਾ, ਮੈਂ ਗਿਆ ਤੇ ਆਇਆ, ਪੁੱਛਦਾ ਕਿਸੇ ਤੋਂ ਪੈਸੇ।
ਬਸ ਠੀਕ ਆ, ਠੀਕ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋਰ ਦੱਸ ਠੀਕ ਆ?
ਵਧੀਆ, ਤੁਸੀਂ ਦੱਸੋ?
ਵੀਰੇ ਨੂੰ ਭੁੱਲ ਗਈ।
ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਵੀਰੇ। ਨਹੀਂ ਭੁੱਲੀ ਨਹੀਂ ਹੈਗੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਲਖਵੀਰ
ਅੰਦਰ ਆ ਮੰਮੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ, ਨਾਲੇ ਮੈਂ ਉਹਨਾਂ ਨੂੰ ਬੁਲਾ ਕੇ ਲੈ ਕੇ ਆਉਣੀ ਆ।
ਠੀਕ ਆ।
ਠੀਕ ਆ, ਬੁਲਾ ਲਿਆ ਪੁੱਤ।
ਛੇਤੀ ਮਾਰਨੀ ਬਾਜ।
ਜੀ ਆਇਓ, ਮੰਮੀ ਹੁਰੇ ਆਏ ਨੇਗੇ।
ਆ ਗਿਆ ਮੇਰੀ? ਚੱਲ ਤੂੰ ਪਾਣੀ ਪੂਣੀ ਫੜਾ, ਆ ਗਿਆ ਮੈਂ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ। ਹੋਰ ਪੁੱਤ?
ਹਾਂ ਵਧੀਆ। ਹੋਰ ਪਟਵਾਰੀ ਸਾਹਿਬ, ਬੜੇ ਟਾਈਮ ਬਾਅਦ ਮਾਰਿਆ ਗੇੜਾ।
ਹੋਰ ਕਿਵੇਂ ਆ? ਵਧੀਆ ਵਧੀਆ, ਬਸ ਯਾਰ ਛੁੱਟੀ ਨਹੀਂ ਮਿਲਦੀ, ਕੰਮਕਾਰ ਹੀ ਵਾਲੇ ਆ।
ਹੋਰ ਫਿਰ ਕਿਵੇਂ ਚੱਲਦਾ ਪਟਵਾਰ ਪੁਣਾ ਤੇਰਾ?
ਵਧੀਆ ਚੱਲੀ ਜਾਂਦਾ ਬਸ।
ਫਿਰ ਲਾਈ ਜਾਂਦਾ ਮੇਰੇ ਵਰਗੇ ਮਾੜੂ ਕਿਸਾਨਾਂ ਨੂੰ ਰਗੜਾ।
ਨਾ ਨਾ ਯਾਰ, ਆਪਾਂ ਤਾਂ ਸਰਕਾਰੀ ਕੰਮ ਆ, ਸਰਕਾਰ ਦਾ ਕੰਮ ਆ, ਆਪਾਂ ਤਾਂ ਕਾਹਦਾ ਰਗੜਾ ਲਾਉਣਾ।
ਉਹਦਾ ਚੱਲ ਹੱਸਣ ਦੀਆਂ ਗੱਲਾਂ ਨੇ। ਹੋਰ ਮੰਮੀ ਠੀਕ ਰਹਿੰਦੇ ਤੁਸੀਂ?
ਹਾਂ ਪੁੱਤ, ਸਭ ਠੀਕ ਆ, ਸਾਰੇ ਠੀਕ ਠਾਕ।
ਹੋਰ ਘਰੇ ਸਭ ਵਧੀਆ ਨੇ? ਅੱਛਾ, ਹੋ
ਆ ਲਓ ਮੰਮੀ ਚਾਹ।
ਆ ਫੜੋ ਬਈ ਚਾਹ।
ਆ ਲਓ ਵੀਰੇ ਚਾਹ ਪੀ ਲਓ। ਹੋਰ ਮੰਮੀ?
ਠੀਕ ਆ ਪੁੱਤ ਸਭ।
ਫਿਰ ਰੱਖਤਾ ਹੈ ਛੋਟੀ ਦਾ ਵਿਆਹ।
ਹਾਂ ਪੁੱਤ,
ਚੱਲ ਵਧੀਆ।
ਰੱਖਣੀ ਸੀ ਹਨਾ।
ਹੂੰ।
ਵਿਆਹ ਕਿੱਦਣ ਦਾ ਕਢਾ ਲਿਆ ਮੰਮੀ?
ਲੈ ਪਤਾ ਸੇ ਕਾਰਡ।
ਅੱਛਾ ਲੈ।
ਮੁੰਡਾ ਕਿਵੇਂ ਆ?
ਮੁੰਡਾ ਵਧੀਆ ਪੁੱਤ,
ਕੀ ਕਰਦਾ?
ਅੱਠ ਕਿੱਲੇ ਵਾਹਣ ਦੇ ਨੇ।
ਫਿਰ ਤਾਂ ਵਧੀਆ ਖੇਤੀ ਹੈ ਸੁੱਖ ਨਾਲ।
ਪੂਰੀ ਵਧੀਆ, ਨਾਲੇ ਦੋ ਪਲਾਟ ਨੇ, ਵਧੀਆ ਪ੍ਰਾਈਵੇਟ ਜੋਬ ਕਰਦਾ।
ਹੂੰ। ਚਲੋ ਜੋਬ ਤਾਂ ਵਾਹਣ ਵੀ ਬਹੁਤ ਆ, ਜੇ ਨਹੀਂ ਜੋਬ ਕਰੂ ਤਾਂ ਵੀ ਸਰ ਜੂ।
ਹਾਂ ਪੁੱਤ, ਨਾਲੇ ਆਏ ਆ ਲਖਵੀਰ ਵੀ ਚੱਲ ਆਪਾਂ ਜਵਾਕੜੀ ਵਧੀਆ ਘਰੇ ਜਾਊਗੀ ਹਨਾ, ਸਭ ਨੂੰ ਹੀ ਸੌਖਾ।
ਹਾਂ ਹਾਂ, ਇਹ ਤਾਂ ਹੈ। ਚਲ ਵਧੀਆ।
ਫਿਰ ਮੰਮੀ ਮੰਗ ਮੁੰਗ ਨਹੀਂ ਮੰਗੀ ਉਹਨਾਂ ਨੇ?
ਨਾ ਪੁੱਤ, ਕੋਈ ਮੰਗ ਨਹੀਂ ਮੰਗੀ, ਆਪਦੀ ਮਰਜ਼ੀ ਨਾਲ ਆਪਾਂ ਕੁਛ ਦੇ ਦਈਏ ਹਨਾ।
ਹਾਂ ਚਲੋ ਬਹੁਤ ਆ ਫਿਰ, ਹੁਣ ਜਿਹਨੇ ਧੀ ਦੇਤੀ ਉਹ ਹੋਰ ਵੀ ਕੀ ਦੇਊਗਾ।
ਹੂੰ।
ਹਾਂ, ਬਾਕੀ ਸਿਆਣਾ ਟੱਬਰ ਸਾਰਾ?
ਬਹੁਤ ਸਿਆਣੇ, ਇੱਕੋ ਹੀ ਮੁੰਡਾ ਗਾ ਪੁੱਤ।
ਚਲੋ ਵਧੀਆ ਵਧੀਆ।
ਹੂੰ, ਮਾਂ ਪਿਓ ਆ ਬਸ ਤਿੰਨੇ ਨੇ।
ਹਾਂ, ਫਿਰ ਕੀ ਆਹ ਰੱਖਦਾ ਹੈ।
ਹਾਂ ਪੁੱਤ।
ਚਲੋ ਵਧੀਆ ਫਿਰ।
ਹਾਂ।
ਹੋਰ ਲੈ ਲਿਆ ਫਿਰ ਲੀੜਾ ਕੱਪੜਾ ਕਿ ਹਜੇ ਲੈਣਾ?
ਨਹੀਂ ਪੁੱਤ, ਸੋਥੋਂ ਵਗੈਰਾ ਕਿੱਥੋਂ ਲੈਣੇ, ਉਹ ਨਾ ਡਿੱਕਾ ਜਿਹਾ ਲੱਗ ਗਿਆ ਸੀ।
ਹੁਣ ਕੋਈ ਨਾ, ਬਸ ਹੁਣ ਅਸੀਂ ਵੀ ਵਿਹਲੇ ਹੋ ਜਾਂਗੇ, ਕਣਕ ਬੀਜ ਕੇ ਆਜੂ ਜੀਤੇ ਫਿਰ ਨਾ ਤੁਹਾਡੇ ਨਾਲ ਬਰੀ ਬੁਰੀ ਲੈ ਲਓ।
ਨਾ ਨਾਲ ਹੀ ਤੂੰ ਆਈ, ਕੱਪੜੇ ਤਾਂ ਹੁਣ ਤੁਸੀਂ ਸਾਰਾ ਨਹੀਂ ਲੈਣੇ ਨੇ ਹਨਾ।
ਹੁਣ ਮੈਂ ਤਾਂ ਨਹੀਂ ਬੁੜੀਆਂ ਵਾਲੇ ਲਊਂਗਾ, ਹੁਣ ਤਾਂ ਜੀਤੀ ਲਊਗੀ। ਕੋਈ ਨਾ
ਨਹੀਂ ਪਤਾ ਐ ਹੋ ਜਾਂਦਾ, ਫਿਰ ਵੀ ਨਾਲ ਦੋਨੇ ਜਾਣੇ ਆ ਜਿਓ, ਕੱਪੜੇ ਦਵਾ ਦਿਓ।
ਕੋਈ ਨਾ ਕੋਈ ਨਾ, ਕਣਕ ਜੀ ਬੀਜ ਲਈਏ ਹਜੇ, ਹਜੇ ਤਾਂ ਪਏ ਨੇ, ਮੈਂ ਤਾਂ ਪਿਆ ਮਿਲਾ ਦੋ ਮਹੀਨਿਆਂ ਵਾਂਗੂ।
ਹਾਂ ਹਾਂ ਪੁੱਤ, ਪਿਆ ਗਾ।
ਚੱਲ ਕੋਈ ਨਾ ਬਾਈ, ਤਾਂ ਬਥੇਰਾ ਟਾਈਮ ਪਿਆ, ਉਦੋਂ ਨੂੰ ਹੋ ਜੂ।
ਹੂੰ, ਚੱਲ ਵਧੀਆ ਮੰਮੀ, ਆਇਆ ਹਨਾ ਫਿਕਰ ਮੁੱਕ ਜਾਂਦੀ ਆ ਮਾਵਾਂ ਦੀ।
ਹੋਰ ਪੁੱਤ, ਚੱਲ ਇਹੀ ਰਹਿੰਦੀ ਸੀ ਹਨਾ, ਟੈਨਸ਼ਨ ਮੁੱਕ ਜੂਗੀ।
ਹੂੰ। ਹੋਰ ਚੱਲ ਵਧੀਆ ਘਰੇ ਵਗ ਜੇ, ਆਪਾਂ ਨੂੰ ਤਾਂ ਇਹੀ ਸੁੱਖ ਹੈ।
ਹੂੰ, ਸਾਰਿਆਂ ਨੂੰ ਹੀ ਆ। ਚੱਲ ਵਧੀਆ, ਪੜ੍ਹਾਈ ਦਾ ਮੁੱਲ ਪੈ ਗਿਆ ਜਵਾਕੜੀ ਦਾ ਹਨਾ।
ਹਾਂ ਚਲੋ।
ਚੰਗਾ ਪੁੱਤ, ਫਿਰ ਅਸੀਂ ਹੁਣ ਜਾਂਦੇ ਹਾਂ ਹਨਾ, ਹੋਰ ਵੀ ਰਿਸ਼ਤੇਦਾਰੀਆਂ 'ਚ ਦੇਣੇ ਆ ਲੀੜਾ ਦਾ।
ਹਾਂ ਹਾਂ ਕੋਈ ਨਾ ਮੰਮੀ, ਜਾਇਓ ਫਿਰ। ਉਹ ਤਾਂ ਤੁਸੀਂ ਰਹਿੰਦੇ ਅੱਜ ਆ ਪਟਵਾਰੀ ਸਾਹਿਬ ਤਾਂ ਬਹੁਤ ਟਾਈਮ ਬਾਅਦ ਆਇਆ ਸੀਗਾ।
ਨਾ ਪੁੱਤ, ਫਿਰ ਆਇਆ ਕੰਮ ਅਸੀਂ ਇੱਕ ਤਾਂ ਛੁੱਟੀ ਨਹੀਂ ਮਿਲਦੀ ਹਨਾ।
ਨਹੀਂ ਨਹੀਂ, ਫਿਰ ਕੰਮ ਵੀ ਵਾਲੇ ਆ ਯਾਰ।
ਹਾਂ ਚੱਲ ਕੋਈ ਨਾ, ਜਾਇਓ ਫਿਰ। ਤੂੰ ਬੈਠੀ ਕਰ ਸ਼ਗਨ ਦੇ ਦੇ ਮੰਮੀ ਨੂੰ
ਕੋਈ ਨਾ।
ਔਰ ਨਹੀਂ ਪਤਾ ਸ਼ਗਨ ਨੂੰ ਕੀ ਆ, ਕੁਛ ਨਹੀਂ
ਵਿਆਹ ਦਾ।
ਮੰਮੀ
ਦਿੰਦੇ।
ਉਹ ਨਹੀਂ ਮੰਮੀ, ਲੈ ਕੇ ਜਾਇਓ, ਸ਼ਗਨ ਤਾਂ
ਨਹੀਂ ਨਹੀਂ, ਮੇਰੀ ਸੱਸ
ਨਹੀਂ
ਹੁੰਦੀ ਆ।
ਹੁੰਦੀ ਵੀ ਫਿਰ ਉਹ ਵੀ ਤਾਂ ਦਿੰਦੀ। ਕੋਈ ਨਾ ਤੁਸੀਂ ਬੈਠੋ, ਮੈਂ ਹੁਣੀ ਲੈ ਕੇ ਆਉਣੀ।
ਇਹ ਪਟਵਾਰੀ ਜਮਾ ਵਧੀਆ ਫੜ।
ਆ ਲਓ ਮੰਮੀ ਸੂਟ, ਨਾਲੇ ਤਾਂ ਛੋਟੀ ਦੇ ਨੇ ਨਾਲੇ ਤੁਹਾਡੇ।
ਚੱਲ ਵਧੀਆ।
ਸਾਰੇ ਟੱਬਰ ਦੀ ਲਾਤੇ ਮੈਂ ਤਾਂ।
ਨਹੀਂ ਪੁੱਤ, ਲੀੜਿਆਂ ਦੀ ਨਹੀਂ ਕੋਈ ਲੋੜ ਹੁੰਦੀ।
ਨਹੀਂ ਮੰਮੀ, ਮੇਰੀ ਸੱਸ ਹੁੰਦੀ ਉਹ ਵੀ ਤਾਂ ਦਿੰਦੀ। ਕੋਈ ਨਾ, ਮੇਰਾ ਵੀ ਹੱਕ ਬਣਦਾ, ਤੁਸੀਂ ਵਿਆਹ ਲੈ ਕੇ ਆਏ ਹੋ।
ਠੀਕ ਆ ਮੰਮੀ।
ਚਲ ਕੋਈ ਨਾ, ਠੀਕ ਆ ਲਖਵੀਰ, ਹੁਣ ਤੁਸੀਂ ਆ ਜਾਓ, ਕੱਪੜੇ ਕੁਪੜੇ ਲਿਆਉਣੇ ਆ ਪੁੱਤ ਆਪਾਂ ਹਨਾ।
ਕੋਈ ਨਾ ਕੋਈ ਨਾ, ਹੋਰ
ਹੋਰ
ਆ ਲੈ ਮੰਮੀ।
ਪਟਵਾਰੀ ਮਿਲਦੇ ਆ
ਚਲ
ਹਾਂ ਹਾਂ,
ਫਿਰ ਵਿਆਹ ਜੀ।
ਠੀਕ ਆ ਪੁੱਤ, ਚੰਗਾ।
ਮਿਲਦੇ ਆ, ਪਹਿਲੀ ਆਏ ਤੂੰ
ਕੋਈ ਕੋਈ ਨਾ ਕੋਈ ਨਾ
ਠੀਕ ਆ, ਠੀਕ ਆ,
ਦੇਖ।
ਕੋਈ ਨਾ।
ਚੰਗਾ ਵੀਰੇ, ਬਾਏ।
ਚੰਗਾ ਚੰਗਾ, ਠੀਕ ਆ, ਬਾਏ ਬਾਏ। ਚੱਲ ਨਹੀਂ, ਇੱਕ ਕੰਮ ਤਾਂ ਨਿਬੜਿਆ, ਹੋਰ ਰਿਸ਼ਤੇਦਾਰੀਆਂ 'ਚ ਵੀ ਜਾ ਆਉਂਦੇ ਆ।
ਹੋਰ ਚੱਲ ਜਵਾਕੜੀ ਕੋਲ ਕਿਰਾਂ ਜਾਏ।
ਲੈ ਮੰਮੀ ਕਹਿੰਦੀ ਸੀਗੀ ਕੱਪੜੇ ਲੈਣ ਜਾਵਾਂਗੇ ਬਾਜ਼ਾਰ, ਨਾ ਮੁੜ ਕੇ ਫੋਨ ਕੀਤਾ ਨਾ ਕੁਛ ਦੱਸਿਆ ਪਤਾ। ਚੱਲ ਕੋਈ ਨਾ, ਵਗ ਜਾਣ ਦੇ ਜੇ ਕੱਲੀਆਂ ਜਾਂਦੀਆਂ ਨੇ। ਮੈਂ ਕਿੱਥੇ ਜਵਾਕੜੀ ਨੂੰ ਧੁੱਪ 'ਚ ਬਾਜ਼ਾਰ 'ਚ ਖਿੱਚੀ ਫਿਰੂੰਗੀ ਭੀੜ 'ਚ, ਔਖਾ ਗਾ ਨਾ ਜਵਾਕ ਉੱਥੇ ਕੋਈ ਚੀਜ਼ ਲੈਣ ਦੇਵੇ। ਚੱਲ ਵਧੀਆ, ਉਹ ਆਪੇ ਹੀ ਲਿਆਉਣ, ਮੈਂ ਤਾਂ ਮੌਕੇ ਜੇ ਤੇ ਹੀ ਜਾਊਂਗੀ, ਔਖਾ ਗਾ ਭੈਣੀ। ਆਹ ਲਓ, ਪੈਂਟ ਪਾ ਲਓ।
ਬਸ ਪਾਈ ਹੋਈਆਂ ਨੇ ਪੈਂਟਾਂ ਮੇਰੀਆਂ।
ਕੀ ਹੋ ਗਿਆ ਹੁਣ ਤੁਹਾਨੂੰ?
ਕੋਈ ਨਾ, ਕੁਛ ਨਹੀਂ ਹੋਇਆ, ਤੈਨੂੰ ਪਿੰਡ ਜਾ ਕੇ ਦੱਸੂ ਵੀ ਕੀ ਹੋ ਗਿਆ।
ਹੁਣੇ ਦੱਸੋ, ਮੈਨੂੰ ਵੀ ਪਤਾ ਲੱਗੇ ਵੀ ਕਿਹੜੀ ਗੱਲ ਤੇ ਆਕੜੇ ਹੋਗੇ।
ਤੇ ਤੁਹਾਨੂੰ ਤਾਂ ਐਂ ਕਰਦੇ ਜਿਵੇਂ ਤੈਨੂੰ ਤਾਂ ਕਾਹੇ ਦਾ ਪਤੀ ਨਹੀਂ ਹੁੰਦਾ।
ਕਾਹਦਾ ਨਹੀਂ ਮੈਨੂੰ ਪਤਾ ਹੈਗਾ, ਐਵੇਂ ਬੋਲੀ ਜਾਂਦੇ ਹੋਗੇ।
ਤੂੰ ਮੇਰੇ ਨਾਲ ਬਾਹਲੀ ਜ਼ਬਾਨ ਨਾਲ ਲੜਾ, ਮੇਰੀ ਸਿਹਤ ਠੀਕ ਨਹੀਂ ਹੈਗੀ ਹੁਣ।
ਦੱਸੋ।
ਬਸ
ਪ੍ਰਾਹੁਣਿਆ ਇੱਥੇ ਬੈਠਾ, ਮੈਂ ਤੈਨੂੰ ਬਾਹਰ ਲੱਭ ਲੱਭ ਕਮਲਾ ਹੋਇਆ ਪਿਆ।
ਉਹ ਕੁਛ ਨਹੀਂ ਪਟਵਾਰੀ, ਬਸ ਥੋੜੀ ਮੇਰੀ ਸਿਹਤ ਢਿੱਲੀ ਆ, ਮੈਨੂੰ ਆਰਾਮ ਕਰਨਾ ਮੈਂ ਥੋੜਾ ਜਿਹਾ।
ਆ ਜਾ ਬਾਹਰ ਚੱਲ, ਪੈਗ ਪੁੱਗ ਲਾਉਣੇ ਆ, ਸਿਹਤ ਆਪੇ ਸੈੱਟ ਹੋ ਜੂ।
ਕੋਈ ਕੋਈ ਨਾ, ਮੈਂ ਆਉਣਾ, ਮੈਂ ਮਾੜਾ ਜਿਹਾ ਆਰਾਮ ਕਰ ਲੈਣਾ ਮੈਨੂੰ।
ਆ ਜਾ, ਫੋਟੋ ਫੋਟੋ ਕਰਾਉਣੇ ਆ, ਮੁੰਡੇ ਆਏ ਵੇ ਆ।
ਬਸ ਕਰਾਈ ਹੋਈਆਂ ਨੇ ਫੋਟੋਆਂ।
ਆਇਆ ਤੈਨੂੰ ਮ- ਨਾਲ ਦੇ ਮੁਲਾਜ਼ਮਾਂ ਨਾਲ ਮਿਲਾਉਣਾ।
ਕੋਈ ਨਾ, ਮੈਂ ਪਟਵਾਰੀ ਆਉਣਾ, ਮੈਨੂੰ ਆਰਾਮ ਕਰ ਲੈਣੇ ਮਾੜਾ ਜਿਹਾ।
ਹਾਂ ਹਾਂ, ਆ ਜਾ, ਮੈਂ ਬੈਠਾ ਬਾਹਰ ਟੇਬਲ ਤੀਆਂ।
ਕੋਈ ਕੋਈ ਨਾ ਕੋਈ ਨਾ।
ਆ ਜਾ ਆ ਜਾ।
ਆਉਣਾ ਵੀਰੇ, ਆਉਣਾ, ਕੋਈ ਨਾ। ਤੁਸੀਂ ਮੇਰਾ ਚੰਗਾ ਜਲੂਸ ਕਢਾਇਆਗਾ। ਮੈਂ ਕਦੇ ਤੁਹਾਡੀ ਰਿਸ਼ਤੇਦਾਰੀ 'ਚ ਆਇਆ ਕੜ ਕੇ ਪਈਆਂ? ਅਗਲਾ ਮਿੰਨਤਾਂ ਕਰਦਾ ਬਿੰਦੇ ਬਿੰਦੇ, ਕੋਈ ਐਵੇਂ ਨਹੀਂ ਤੁਰਿਆ ਫਿਰਦਾ ਬੇਜਤਾ।
ਤੂੰ ਮੇਰੇ ਨਾਲ ਨਾ ਬਾਹਲੀ ਜ਼ਬਾਨ ਨਾਲ ਲੜਾ, ਜੇ ਤੂੰ ਚੰਗੀ ਚਾਹੁੰਦੀ ਆ ਤਾਂ ਇੱਥੋਂ ਵਗ ਜਾ।
ਚੰਗੇ ਚਾਹੁੰਦੀ ਹਾਂ, ਚੁੱਪ ਕਰਕੇ ਕੱਪੜੇ ਪਾ ਲਓ, ਮੇਰਾ ਜਲੂਸ ਨਾ ਕੱਢੋ ਲੋਕਾਂ ਸਾਹਮਣੇ।
ਬਾ ਪਾਈ ਹੋਏ ਨੇ ਕੱਪੜੇ, ਜਾ ਵਗ ਜਾ ਬਾਹਰੇ।
ਮੈਂ ਨਹੀਂ, ਤੁਸੀਂ ਮੈਂ ਦੇਖ
ਮੈਨੂੰ ਥੋੜਾ ਜਿਹਾ ਆਰਾਮ ਕਰਨਾ, ਜਾ ਬਾਹਰੇ। ਮੈਂ ਤੈਨੂੰ ਇੱਕ ਵਾਰੀ ਕਹੇ ਤਾਂ ਤੈਨੂੰ ਸੁਣਦਾ ਨਹੀਂ ਹੁੰਦਾ, ਜਾ।
ਸੌਂਦਾ ਤਾਂ ਹੈਗਾ ਮੈਨੂੰ, ਲੋਕਾਂ ਨੂੰ ਮੈਂ ਕੀ ਕਹਾਂ ਵੀ ਪ੍ਰਾਹੁਣਾ ਅੰਦਰ ਕਿਹੜੀ ਗੱਲ ਤੋਂ ਰੁੱਸਿਆ। ਹੁਣ ਤੁਹਾਨੂੰ ਸ਼ਰਮ ਨਹੀਂ ਆਉਂਦੀ ਗੱਡੀ ਪਿੱਛੇ ਆਕੜੇ ਬੈਠੇ ਹੋ?
ਬਾ ਕਹਿ ਦੇ ਕਹਿ ਉਹ ਬਿਮਾਰ ਆ ਥੋੜਾ ਜਿਹਾ, ਕਿਸੇ ਕੋਈ ਗੱਡੀ ਪਿੱਛੇ ਨਹੀਂ ਆਕੜਿਆ ਮੈਂ।
ਮੈਨੂੰ ਪਤਾ ਲੱਗਦਾ ਤੁਹਾਨੂੰ ਉਹਦੀ ਤਕਲੀਫ ਹੋਈ ਹੈ ਗੱਡੀ ਦੇਖ ਕੇ।
ਹੂੰ। ਹਾਂ ਕਿਉਂ ਮੈਨੂੰ ਨਹੀਂ ਸੀ ਗੱਡੀ ਚਾਹੀਦੀ?
ਜਦੋਂ ਮੋਟਰਸਾਈਕਲ ਹੈ ਤਾਂ ਹੈਗਾ, ਤੁਹਾਨੂੰ ਦਿੱਤਾ ਸੀ ਕਿ ਨਾ?
ਕਿਉਂ ਮੈਂ ਮੋਟਰਸਾਈਕਲ ਜੋਗੀ ਸੀਗਾ, ਉਹਨੂੰ ਨਾ ਮੋਟਰਸਾਈਕਲ ਦਿੱਤਾ?
ਮੇਰੀ ਗੱਲ ਸੁਣ ਲਓ, ਚੁੱਪ ਕਰਕੇ ਬਾਹਰ ਆ ਜਾਓ, ਬਾਅਦ ਚ ਕਰ ਲਾਂਗੇ ਇਹ ਗੱਲਾਂ, ਹੁਣ ਕਰਨ ਦਾ ਟਾਈਮ ਨਹੀਂ ਹੈਗਾ। ਕੁੜੀ ਨੇ ਆਨੰਦ ਕਰਕੇ ਤੋਰਨੀ ਆ।
ਸਾਲੀ ਮੇਰੀ ਤਾਂ ਨੀਵੀਂ ਪਵਾਤੀ, ਛੋਟਾ ਸ਼ਰੀਕਾ ਮੇਰੇ ਤੇ ਥੂ ਥੂ ਕਰਨ ਵਾਲਾ ਕੰਮ ਹੋਇਆ ਪਿਆ।
ਤਰੀਕਾ ਥੂ ਥੂ ਕਰੂਗਾ, ਥੂ ਥੂ ਤਾਂ ਤੁਸੀਂ ਸਾਡੇ ਤੇ ਕਰਾਈ ਜਾਂਦੇ ਹੋ। ਲੋਕ ਬਾਹਰ ਬੈਠੇ ਫੋਟੋਆਂ ਖਿਚਾਈ ਜਾਂਦੇ, ਤੁਸੀਂ ਅੰਦਰ ਵੜ ਕੇ ਬੈਠੇ ਹੋ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਜਾਂ ਕਹਦੇ ਜਾ ਕੇ ਉਹਨੂੰ ਕਹ ਬਿਮਾਰ ਆ।
ਬਿਮਾਰ ਨੂੰ ਗੋਲਾ ਵੱਜੇਗਾ। ਚੁੱਪ ਕਰਕੇ ਉੱਠ ਕੇ ਆਹ ਕੱਪੜੇ ਪਾਓ, ਆ ਫੜੋ ਪੈਂਟ ਤੇ ਚੱਲੋ ਆਪਦਾ ਉੱਥੇ।
ਜੇ ਤੂੰ ਚੰਗੀ ਚਾਹੁੰਦੀ ਆ ਨਾ, ਮੈਂ ਆਪੇ ਹੀ ਆ ਜਾਊਂਗਾ, ਤੂੰ ਬਾਹਰੇ ਵਗ ਜਾ।
ਹੁਣ ਜਿਹੜਾ ਤੁਸੀਂ ਮੇਰਾ ਜਲੂਸ ਕੱਢਣਾ ਸੀ ਨਾ, ਕੱਢ ਲਿਆ। ਹੁਣ ਮੈਂ ਵੀ ਜੱਟ ਦੀ ਧੀ ਨਹੀਂ ਹੋਣੀ ਜੇ ਮੈਂ ਮੁੜ ਕੇ ਤੁਹਾਨੂੰ ਕਹੇਗੀ ਮਰਜ਼ੀ ਨਾਲ ਆਉਣਾ ਆਈ, ਨਹੀਂ ਆਉਣਾ ਨਾ ਆਈ, ਤੇਰੇ ਤੋਂ ਬਿਨਾ ਵਿਆਹ ਵੀ ਨਹੀਂ ਰਹਿੰਦਾ। ਇਹ ਵੀ ਗੱਲ ਮੈਂ ਤੈਨੂੰ ਦੱਸਤੀ।
ਉਹ ਤਾਂ ਪਤੀ ਆ, ਜੇ ਕਾਦਰ ਤਾਂ ਹੈ ਨੀ ਗੀ, ਜੇ ਕਾਦਰ ਹੁੰਦੀ ਉਹ ਦੇਖਦੇ ਵੀ ਉਹਨੂੰ ਵੀ ਕੁਛ ਦਿੰਦੇ। ਭੈਣ ਦੇ ਯਾਰਾਂ ਨੇ ਜਲੂਸ ਕੱਢਤਾ, ਪਹਿਲਾਂ ਉੱਥੇ ਜਲੂਸ ਕੱਢਤਾ, ਹੁਣ ਆਹ ਸੜਿਆ ਹੋਇਆ ਦੇ ਕੇ ਮੋਟਰਸਾਈਕਲ ਇਹ ਤਾਂ ਜਲੂਸ ਕੱਢਤਾ। ਭੈਣ ਅੱਡੇ ਤੋਂ ਤੁਰ ਕੇ ਆਇਆ।
ਨਾ ਮੇਰੀ ਗੱਲ ਸੁਣੋ, ਤੁਸੀਂ ਜਲੂਸ ਤਾਂ ਤੁਸੀਂ ਕੱਢਦੇ ਫਿਰਦੇ ਹੋ, ਰਾਹ 'ਚ ਮੈਨੂੰ ਗਾਲਾਂ ਕੱਢਦੇ ਹੋ, ਮੋਟਰਸਾਈਕਲ ਦਾ ਕੀ ਕਸੂਰ ਹੈਗਾ?
ਭੈਣ ਦਾ ਯਾਰ ਉਹਨੂੰ ਗੱਡੀ ਦਿੱਤੀ ਆ, ਮੈਨੂੰ ਦੇ ਦਿੰਦੇ। ਭੈਣ ਦੇ ਯਾਰਾਂ ਨੇ ਦੇ ਕੇ ਪੰਜਾਹ ਹਜ਼ਾਰ ਦਾ ਮੋਟਰਸਾਈਕਲ ਸਾਰਤਾ ਤੈਨੂੰ ਤਾਂ।
ਮੈਨੂੰ ਨਹੀਂ ਪਤਾ ਹੈਗਾ, ਮੋਟਰਸਾਈਕਲ ਵੀ ਪੈਸਿਆਂ ਦਾ ਹੀ ਆਇਆ ਸੀ, ਉਦੋਂ ਦੇ ਹਾਲਾਤ ਹੋਰ ਸੀ, ਹੁਣ ਦੇ ਹਾਲਾਤ ਹੋਰ ਆ। ਤੁਸੀਂ ਤਾਂ ਐਂ ਕਹਿਣਾ ਵੀ ਹੁਣ ਮੈਨੂੰ ਅੱਜ ਹੀ ਗੱਡੀ ਕਢਾ ਕੇ ਦੇ ਦੇਣ ਨਵੀਂ।
ਕਹਿੰਦੀ, ਮੈਨੂੰ ਪੰਜਾਹ ਹਜ਼ਾਰ ਦਾ ਮੋਟਰਸਾਈਕਲ ਦਿੱਤਾ, ਉਹਨੂੰ ਗਿਆਰਾਂ ਲੱਖ ਦੀ ਗੱਡੀ ਦਿੱਤੀ ਆ। ਕਿਉਂ ਸਾਢੇ ਦਸ ਲੱਖ ਨੂੰ ਤਿੰਨ ਸਾਲਾਂ 'ਚ ਅਮੀਰ ਹੋ ਗਏ ਉਹ, ਵੀ ਪਹਿਲਾਂ ਉਹਨਾਂ ਦਾ ਸਰਦਾ ਨਹੀਂ ਸੀਗਾ।
ਹੁਣ ਮੇਰੇ ਭਰਾ ਨੂੰ ਨੌਕਰੀ ਮਿਲ ਗਈ, ਪਹਿਲਾਂ ਨੌਕਰੀ ਵੀ ਨਹੀਂ ਸੀ ਉਹਦੇ ਕੋਲ।
ਫਿਰ ਹੁਣ ਹੁਣ ਤਾਂ ਦੇ ਦੇਣ, ਮੈਨੂੰ ਤਾਂ ਦੇ ਦੇਣ। ਮੇਰੀ ਕਿਉਂ ਬੇਇੱਜ਼ਤੀ ਕਰਾਤੀ ਉੱਥੇ? ਉਹ ਜਾਊਗਾ ਹੁਣ ਗੱਡੀ ਤੇ, ਮੈਂ ਜਾਊ ਮੋਟਰਸਾਈਕਲ ਤੇ, ਮੇਰੀ ਕੀ ਰਹੂ ਤੁਹਾਡੇ ਸ਼ਰੀਕੇ 'ਚ?
ਮੈਂ ਬੋਲੀ ਜਾਂਦੇ ਹੋ, ਮਾਲਕ ਸੁੱਖ ਰੱਖੇ, ਗਾਹਾਂ ਨੂੰ ਉਦੋਂ ਵੱਡੀ ਗੱਡੀ ਲੈ ਲਾਂਗੇ।
ਜਦੋਂ ਆਪਾਂ ਲਵਾਂਗੇ ਦੇਖੀ ਜਾਊ, ਉਹਨੂੰ ਤਾਂ ਅੱਜ ਮਿਲ ਗਈ ਨਾ। ਸਾਲਾ ਇੱਥੇ ਤਾਂ ਰੋਟੀ ਪੂਰੀ ਨਹੀਂ ਹੁੰਦੀ ਤੇ ਆਪਾਂ ਕਿੱਥੋਂ ਲੈ ਲਾਂਗੇ ਗੱਡਾ?
ਹਾਂ ਲੈ ਲਾਂਗੇ, ਰੱਬ ਨੇ ਜਦੋਂ ਕਿਰਪਾ ਕਰਤੀ ਸਭ ਕੁਝ ਬਣ ਜਾਂਦਾ ਹੁੰਦਾ। ਤੁਸੀਂ ਤਾਂ ਐਵੇਂ ਟੈਨਸ਼ਨ ਲਈ ਜਾਂਦੇ ਹੋ, ਲੈਤੀ ਨਹੀਂ ਜਾਊ ਆਪਣੇ ਤੋਂ ਗੱਡੀ। ਨਾਲੇ ਹੋਰ ਹੀ ਗੱਲਾਂ ਕਰਨ ਬਹਿ ਜਾਂਦੇ ਹੋ। ਉਹਨੂੰ ਉਹਨੂੰ ਜ਼ਮੀਨ ਵੀ ਵੱਧ ਆਉਂਦੀ ਹੈ, ਕੀ ਕਰਨ, ਅਗਲੇ ਦੀ ਵੱਧ ਮੰਗ ਸੀਗੀ। ਜਦੋਂ ਤੁਸੀਂ ਮੋਟਰਸਾਈਕਲ ਮੰਗਿਆ ਸੀ ਤੁਹਾਨੂੰ ਦਿੱਤਾ ਸੀ ਮੋਟਰਸਾਈਕਲ।
ਐਵੇਂ ਨਾ ਹੁਣ।
ਬੋਲਿਓ, ਆਹ ਫੜੋ ਮਠਿਆਈ ਇਹਦੇ ਵਿੱਚ।
ਆਹ ਪਰਾਂ ਰੱਖ, ਅੱਗ ਲਾ ਦੂੰ ਮਠਿਆਈ ਮਠਿਆਈ ਨੂੰ। ਮੈਨੂੰ ਗੱਡੀ ਚਾਹੀਦੀ ਆ, ਤੈਨੂੰ ਗੱਲ ਦੱਸਤੀ, ਫੋਨ ਕਰਦੇ ਉਹਦੇ ਭਾਈ ਨੂੰ।
ਮੈਂ ਨਹੀਂ ਕਰਦੀ ਹੈਗੀ ਆਪਦੇ ਭਾਈ ਨੂੰ ਫੋਨ, ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡੀਆਂ ਗੱਡੀਆਂ ਤਾਂ ਪੂਰੀਆਂ ਹੀ ਨਹੀਂ ਹੋਣੀਆਂ।
ਪਾਲਾ ਆਪਦੇ ਖਾਨੇ 'ਚ ਮੇਰੀ। ਉਹਨੂੰ ਫੋਨ ਕਰਦੇ ਵੱਡੇ ਪਟਵਾਰੀ ਨੂੰ, ਗੱਡੀ ਚਾਹੀਦੀ ਆ ਕਹਿ ਮੈਨੂੰ ਪੰਜ ਦਿਨਾਂ 'ਚ। ਬੰਦਿਆਂ ਵਾਲੀ ਗੱਲ ਦੱਸਤੀ ਤੈਨੂੰ ਮੈਂ ਇੱਕ ਵਾਰੀ।
ਗੱਡੀ ਤਾਂ ਨਹੀਂ ਮਿਲਦੀ ਹੈਗੀ, ਤੁਸੀਂ ਆਪਦੀ ਜ਼ਮੀਨ ਤਾਂ ਦੇਖ ਲਓ, ਆਪਾਂ ਨੂੰ ਕਿੰਨੇ ਕੁ ਵਾਹਣ ਆਉਂਦਾਗਾ, ਆਪਾਂ ਊਈਂ ਉਹਨਾਂ ਨੂੰ ਤੰਗ ਕਰੀ ਜਾਈਏ। ਗੱਡੀ ਨੂੰ ਮੈਂ ਫੋਨ ਨਹੀਂ ਕਰਦੀ ਹੈਗੀ, ਕੁਛ ਮਰਜ਼ੀ ਹੋ ਜੇ,
ਕਿ ਮਿਲੀ ਦਿੰਦੇ ਗੱਡੀ ਦਾ ਤੇਰਾ ਪਿਓ ਵੀ ਦੂਸਰੇ ਵਿਆਹ 'ਚ ਉੱਠ ਕੇ ਸਾਰੇ ਘਰ ਨੂੰ ਲਾ ਦੂੰਗਾ ਕਿ ਤੈਨੂੰ ਮਾਰ ਕੇ ਦੱਬ ਦੂੰ। ਬੜੀ ਚਿਰ ਕਰਦੇ ਤੈਨੂੰ ਕਹਿ ਤਾ ਨਾ, ਫੋਨ ਕਰਦੇ ਬੰਦਿਆਂ ਵਾਂਗੂ ਉਹਨਾਂ ਨੂੰ। ਸਾਲੇ ਮੇਰੇ ਮੈਨੂੰ ਆਪਦੀ ਵਾਰੀ ਹੁਣ ਤੜਕਦੇ ਆ।
ਮਰਜ਼ੀ ਕਰ ਲਓ। ਗੱਡੀ ਨੂੰ ਮੈਂ ਫੋਨ ਨਹੀਂ ਕਰਦੀ ਹੈਗੀ, ਨਾ ਤੁਹਾਨੂੰ ਕੋਈ ਗੱਡੀ ਮਿਲੇ। ਜਿਹੇ ਘਰ ਨੂੰ ਅੱਗ ਲਾਉਣੀ ਆ ਘਰ ਨੂੰ ਲਾ ਲਓ, ਜਿਹੜਾ ਕੁਛ ਤਬਾਹ ਕਰਨਾ ਕਰ ਲਓ, ਆਪਦਾ ਹੀ ਤੇਰਾ ਜਾਊਗਾ। ਬਾਕੀ ਜੇ ਤੂੰ ਕਹਿਣਾ ਮੈਂ ਤੂੰ ਮੈਨੂੰ ਕੁੱਟੇਗਾ ਮਾਰੇਗਾ, ਮੈਂ ਤੇਰੀ ਕੁੱਟ ਤੋਂ ਨੀ ਡਰਦੀ, ਨਾ ਮੈਂ ਮਾਰਨ ਤੋਂ ਡਰਦੀ ਡਰਦੀ ਆ। ਮੈਂ ਆਪਦੇ ਭਾਈ ਨੂੰ ਫੋਨ ਨਹੀਂ ਕਰਦੀ ਹੈਗੀ, ਗੱਲ ਸੁਣ ਲੈ ਮੇਰੀ ਸਿੱਧੀ ਇਹੀ। ਮੈਂ ਵੀ ਆਪਦੀ ਹਿੰਡ ਤੇ ਪੱਕੀ ਆ, ਤੇਰੀ ਹਿੰਡ ਮੈਂ ਵੀ ਨਹੀਂ ਪੁੱਗਣ ਦਿੰਦੀ।
ਹਿੰਡਾ ਹੁੰਡਾ ਤਾਂ ਨਹੀਂ ਪਤਾ, ਗੱਡੀ ਮੈਨੂੰ ਪੰਜ ਦਿਨਾਂ 'ਚ ਚਾਹੀਦੀ ਆ।
ਪੰਜ ਦੇ ਸੱਤ ਦਿਨ ਹੋ ਜਾਣ, ਗੱਡੀ ਤੈਨੂੰ ਜਮਾ ਨਹੀਂ ਮਿਲਦੀ ਹੈਗੀ। ਮੈਥੋਂ ਇੱਟ ਤੇ ਲਿਖਿਆ ਵਾਲਾ, ਪੱਥਰ ਤੇ ਲਿਖਿਆ ਵਾਲਾ।
ਗੱਡੀ ਗੱਡੀ ਤਾਂ ਉਹ ਆਪ ਖੜਾ ਕੇ ਜਾਣਗੇ ਆਪ।
ਉਹ ਤੇਰਾ ਵਹਿਮ ਆ, ਮੈਂ ਤੈਨੂੰ ਇੱਕ ਗੱਲ ਦੱਸਦੀ, ਤੈਨੂੰ ਗੱਡੀ ਨਹੀਂ ਮਿਲਦੀ, ਨਾ ਮੈਂ ਉਹਦੇ ਪੇਕਿਆਂ ਨੂੰ ਫੋਨ ਕਰਾਂ। ਜੇ ਤੂੰ ਸੋਚੇਂਗਾ ਵੀ ਮੈਂ ਤੇਰੇ ਸੱਟ ਪੇਟ ਮਾਰੂ, ਤੂੰ ਮੈਨੂੰ ਕੁੱਟੇਗਾ ਮਾਰੇਗਾ, ਮੈਂ ਡਰਦੀ ਨਹੀਂ, ਮੈਂ ਮਰਨੀ ਮਰ ਜੂ, ਆਪਦੇ ਪੇਕਿਆਂ ਨੂੰ ਦੁਖੀ ਨਹੀਂ ਕਰਦੀ, ਨਾ ਹੀ ਕਰਾਂ ਉਹਨਾਂ ਨੂੰ ਫੋਨ।
ਕੋਈ ਨਾ, ਦੁਖੀ ਤਾਂ ਮੈਂ ਕਰੂੰ ਨਾ ਤੈਨੂੰ, ਉਹ ਨਹੀਂ ਤੈਨੂੰ ਕਰਦੇ, ਮੈਂ ਕਰੂੰ।
ਕੋਈ ਨਾ ਕੋਈ ਨਾ, ਦੇਖ ਲਾਂਗੇ।